ਹਾਂਜੀ, ਤੁਸੀਂ ਵੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ ਅਸੀਂ ਅੱਜ ਪਹੁੰਚੇ ਹਾਂ ਪਿੰਡ ਹਿੰਮਤਪੁਰਾ ਵਿਖੇ। ਅੱਛਾ ਬਾਈ ਜੀ, ਨਾਮ ਕੀ ਆਪਣਾ
ਮੇਰਾ ਨਾਮ ਜਗਜੀਵਨ ਸਿੰਘ ਆ ਜੀ, ਪਿੰਡ ਹਿੰਮਤਪੁਰਾ।
ਤੇ ਪਿੰਡ ਕਿਹੜਾ ਜੀ? ਅੱਛਾ, ਤੁਹਾਡਾ ਜਿਹੜਾ ਸ਼ੌਂਕ ਹੈ, ਕੁੱਤੇ ਰੱਖਣ ਦਾ ਸ਼ੌਂਕ ਹੈ, ਸਾਨੂੰ ਪਤਾ ਲੱਗਿਆ ਸੀ ਕਾਫੀ ਸਮੇਂ ਤੋਂ, ਅਸੀਂ ਤੁਹਾਡੇ ਤੋਂ ਟਾਈਮ ਵੀ ਮੰਗ ਰਹੇ ਸੀ। ਤੇ ਸਭ ਤੋਂ ਪਹਿਲਾਂ ਮੈਂ ਫਿਕਰਮੰਦ ਮੀਡੀਆ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਾਨੂੰ ਸਮਾਂ ਦਿੱਤਾ।
ਜੀ ਆਇਆਂ ਨੂੰ ਜੀ, ਆਪਣੇ ਫਿਕਰਮੰਦ ਮੀਡੀਆ, ਸਾਡੇ ਰਾਜੂ ਵੀਰੇ, ਤੁਹਾਡੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਆ ਜੀ। ਠੀਕ ਹੈ ਜੀ, ਬਸ ਜੀ ਤੁਸੀਂ ਸਾਡੇ ਲਈ ਟਾਈਮ ਕੱਢਿਆ ਜੀ।
ਹਾਂਜੀ।
ਠੀਕ ਹੈ ਜੀ, ਅਸੀਂ ਬਹੁਤ ਬਹੁਤ ਤੁਹਾਡੇ ਰਿਣੀ ਆ ਜੀ।
ਅੱਛਾ। ਹੂੰ
ਸ਼ੈਡਜੂ ਆ ਇਹ, ਵੈਦ ਪੇਪਰ ਆ,
ਹੂੰ
ਮੌਂਟੀ ਆ ਦਿੱਲੀ ਤੋਂ, ਕੇ ਸੀ ਆਈ ਰਜਿਸਟਰਡ ਆ, ਇੱਕ ਇੰਡੀਆ ਦੀ ਫਰਮ ਆ ਕੇ ਸੀ ਆਈ, ਠੀਕ ਹੈ ਨਾ, ਰਜਿਸਟਰਡ ਆ ਜੀ।
ਜੀ। ਅੱਛਾ,
ਉਹਨਾਂ ਟਾਈਮਾਂ 'ਚ ਸਤਾਨਵੇਂ ਹਜ਼ਾਰ ਦਾ ਪਿਆ।
ਵਾਹ, ਕੀ ਬਾਤ।
ਹੋਰ ਵੀ ਸਾਡੇ ਜਾਨਵਰ ਫਿਰ ਜੇ ਜਾਇਜ਼ ਤਾਂ ਜਾਇਜ਼ ਆ।
ਇਹ ਕਿਹੜੀ ਨਸਲ ਹੈ?
ਸ਼ੈਡਜੂ ਜਾਣੀ ਕਿ ਇੰਪੋਰਟ ਬਲੱਡ ਲਾਈਨ ਆ ਜਿਹੜਾ ਆਪ।
ਮੇਰੇ ਮੈਂ ਇੱਧਰ ਆ, ਸਾਡੀ ਲੈ ਰਾ ਗੱਲਾਂ ਕਰ।
ਇਹ ਚਲੋ ਕੋਈ ਗੱਲ ਨਹੀਂ,
ਇਹ ਤਾਂ ਬਾਅਦ ਵਿੱਚ ਇੱਧਰ ਸਾਈਡ ਤੇ ਕੱਚੀ ਦਸ ਦਸ ਸਕਿੰਟ ਸਾਰੇ ਹੀ ਬਣਾਉਣਾ।
ਸਾਨੂੰ ਇਹ ਬੈਠ ਬੈਠ ਤਾਂ ਚਲੇ ਜਾਣਾ।
ਜੇ ਜਾਨਵਰ ਬਾਈ ਜੇ ਤਾਂ ਆਪਾਂ ਤੜਕੇ ਤੋਂ ਬਣਾਉਣ ਲੱਗਦੇ ਫੇਰ ਪੂਰੀ ਹੋਣੀ ਸੀ ਜਾਨਵਰਾਂ ਦੀ ਵੀਡੀਓ। ਜਾਨਵਰ ਤਾਂ ਆਪਣੇ ਕੋਲੇ ਇੰਨੇ ਆ।
ਬਸ ਬਸ।
ਜੂਰੀ ਇੱਧਰ ਓਏ ਕਿੱਟੂ। ਹਾਂ ਹਾਂ ਹਾਂ,
ਠੀਕ ਹੈ ਜੀ, ਠੀਕ ਹੈ,
ਅੱਛਾ ਭਰਾ ਜੀਵਨ ਜੀ, ਤੁਹਾਡੇ ਕੋਲ ਕਿਹੜੀ ਕਿਹੜੀ ਨਸਲ ਦੇ ਕਿਹੜੇ ਜਾਣੀ ਕਿ ਜਾਣਕਾਰੀ ਦਿਓ ਜੀ।
ਜ਼ਰੂਰ ਜੀ। ਆਪਣੇ ਜਰਮਨ ਸ਼ੈਫਰਡ ਵੀ ਹੈਗੇ ਆ, ਲੈਬਰੇ ਵੀ ਹੈਗੇ ਆ, ਪਰ ਜਿਹੜਾ ਮੇਰੇ ਕੋਲ ਘਰੇ ਰੱਖਿਆ ਵਾ, ਘਰੇ ਪੌਮ ਬਰੀਡ ਆ ਤੇ ਸ਼ੈਡਜੂ ਆ।
ਜੀ ਜੀ। ਹਾਂਜੀ ਹਾਂਜੀ।
ਟੋਏ ਪੌਮ ਆ ਗਏ ਤੇ ਸ਼ੈਡਜੂ ਆ ਗਏ ਆ।
ਅੱਛਾ, ਇਹਨਾਂ ਬਾਰੇ ਜਾਣਕਾਰੀ।
ਜਿਵੇਂ ਜੀ ਆਪਣਾ ਇਹ ਆ ਗਿਆ, ਇਹ ਟੋਏ ਪੌਮ ਚ ਆ ਗਿਆ ਜੀ,
ਅੱਛਾ ਜੀ।
ਟੋਏ ਪੌਮ ਚ ਆ ਗਿਆ ਜੀ।
ਹੂੰ
ਇਹਦਾ ਨਾਂ ਹੈਗਾ ਜੀ ਚਾਰਲੀ।
ਜੀ।
ਇਹ ਅਸੀਂ ਉਦੋਂ ਬੰਬੇ ਤੋਂ ਕਤੂਰਾ ਮੰਗਾਇਆ ਸੀ,
ਅੱਛਾ ਜੀ, ਬੰਬੇ ਤੋਂ ਮੰਗਵਾਇਆ।
ਬੰਬੇ ਤੋਂ ਮੰਗਾਇਆ ਸੀ। ਆਪਣੇ ਚੈਂਟੂ ਕਨੇਜਾ ਜੀ ਹੋਏ ਆਪਣੇ ਆਪਣੇ ਲੁਧਿਆਣੇ ਤੋਂ, ਕਾਕਾ ਬਾਈ ਖਡੂਰ ਵਾਲਾ, ਉਹਨਾਂ ਨੇ ਮੈਨੂੰ ਦੱਸਿਆ ਸੀ।
ਜੀ ਜੀ।
ਦੇਖੋ ਜੀ, ਜਿਹਦਾ ਸ਼ੌਂਕ ਦਾ ਮੁੱਲ ਕੋਈ ਨਹੀਂ, ਕਿਤੇ ਹਿੰਮਤਪੁਰਾ ਪੈਂਦਾ ਜੀ, ਕਿਤੇ ਬੰਬਾ ਪੈਂਦਾ।
ਸ਼ੌਂਕ ਦਾ ਕੋਈ ਮੁੱਲ ਨਹੀਂ। ਹਾਂ ਜੀ।
ਆਹ ਦੇਖੋ ਜੀ, ਫਰਜ਼ ਕਰੋ ਇਹਦਾ ਸਾਈਜ਼ ਜ਼ੀਰੋ ਸਾਈਜ਼ ਚਾਹੀਏ।
ਅੱਛਾ ਜੀ।
ਠੀਕ ਹੈ ਜੀ।
ਹਾਂ
ਹਾਂਜੀ, ਬਹੁਤ ਪੁਰਾਣੀ ਬਰੀਡ ਆ ਜੀ।
ਆਇਆ ਚਾਰਲੀ।
ਠੀਕ ਹੈ ਜੀ।
ਅੱਛਾ, ਇਹ ਐਂ ਦੱਸੋ ਵੀ ਇਹ ਤੁਸੀਂ ਕਿੰਨੇ ਕੁ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ ਨਾ, ਤੁਹਾਡਾ ਬਿਜ਼ਨਸ ਹੈ, ਇਹ ਪਹਿਲਾਂ ਸ਼ੌਂਕ ਸੀ ਜਾਂ ਮੁੱਢੋਂ ਹੀ ਬਿਜ਼ਨਸ ਸੀਗਾ?
ਜੀ
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
ਦੇਖੋ ਜੀ, ਜਿਵੇਂ ਇੱਕ ਕਹਾਵਤ ਆ ਨਾ, ਪਹਿਲਾਂ ਜਦੋਂ ਬਲੱਡ ਦੇ ਵਿੱਚੋਂ ਕੋਈ ਚੀਜ਼ ਮਿਲਦੀ ਆ, ਅਸੀਂ ਪੜ੍ਹਦੇ ਹੁੰਦੇ ਸੀ, ਮੈਂ ਤੇ ਦਲਜੀਤ ਮੁੰਡਾ ਹੁਣ ਕੈਨੇਡਾ ਚਲਾ ਗਿਆ, ਇਸ ਟਾਈਮ ਕੈਲਗਰੀ ਰਹਿੰਦਾ।
ਹਾਂਜੀ ਜੀ ਜੀ। ਹੂੰ
ਅਸੀਂ ਅੱਠਵੀਂ ਨੌਵੀਂ 'ਚ ਪੜ੍ਹਦੇ ਸੀ, ਕਿਉਂਕਿ ਅਸੀਂ ਕੀ ਕਰਦੇ ਉਦੋਂ ਜਰਮਨ ਸ਼ੈਫਰਡ ਦੇ ਲੈਬਰੇ ਹੁੰਦੇ ਸੀ, ਉਦੋਂ ਆਹ ਬਰੀਡਾਂ ਨਹੀਂ ਸੀਗੀਆਂ, ਇਹ ਤਾਂ ਇੰਗਲਿਸ਼ ਬਰੀਡਾਂ ਹੀ ਹੁਣ ਆਈਆਂ।
ਜੀ। ਹਾਂਜੀ। ਜੀ।
ਅਸੀਂ ਦੋਨੇ ਜਾਣੇ ਪਹਿਲਾਂ ਅਖਬਾਰ 'ਤੇ ਐਡ ਲਾ ਕੇ ਵੇਚਦੇ ਹੁੰਦੇ ਸੀ।
ਬਾਈ ਮੈਂ ਜੀਵਨ ਨਾਲ ਥੋੜ੍ਹਾ ਜਿਹਾ
ਹਾਂਜੀ।
ਤੇ ਦਸ ਵੀਹ ਮਿੰਟ ਦਸ ਵੀਹ ਮਿੰਟ ਤੱਕ
ਉਹ ਅਖਬਾਰ 'ਤੇ ਐਡ ਲਾਇਆ ਵਾਲਾ ਪੰਜ ਰੁਪਏ ਲੈਂਦਾ ਸੀ,
ਜੀ।
ਲੇਟ ਕੋਲ ਕਰਨਾ।
ਉਹ ਅੱਜ ਤਾਂ ਹਜ਼ਾਰਾਂ 'ਚ ਬਿਜ਼ਨਸ ਜਾ ਵੜਿਆ।
ਜੀ।
ਉਦੋਂ ਅਸੀਂ ਅਖਬਾਰ 'ਤੇ ਐਡ ਲਵਾਉਣੀ, ਉਹ ਤੋਂ ਬਾਅਦ ਆਉਣੀ, ਉਹ ਤੋਂ ਬਾਅਦ ਵਿੱਚ ਬੱਚੇ ਦੇ ਕੇ ਆਉਣੇ।
ਹਾਂਜੀ ਹਾਂਜੀ।
ਜੀ।
ਜਿਵੇਂ ਫਰਜ਼ ਕਰੋ ਆਪਣੇ ਬੁੱਗੀਪੁਰਾ ਚੌਂਕ ਹੋ ਗਿਆ,
ਬਾਈ ਉਹ ਜੀਵਨ ਨੂੰ ਹੀ ਪਤਾ ਹੋਊਗਾ, ਉਹ ਦੱਸੂਗਾ ਤੁਹਾਨੂੰ।
ਹਾਂਜੀ।
ਉੱਥੇ ਮੇਰੇ ਬੱਚੇ ਫੜਾ ਕੇ ਆਉਂਦੇ ਹੁੰਦੇ ਸੀ।
ਹਾਂਜੀ।
ਉਹ ਬਾਈ thank you, ਮੀਡੀਆ ਰਾਹੀਂ ਮੈਨੂੰ ਦੱਸਦਾ ਦਲਜੀਤ ਬਾਈ thank you, ਮਿਲਦਾ ਤੈਨੂੰ ਉੱਥੇ, ਠੀਕ ਆ।
ਕਿਹੜੀ ਫੀਮੇਲ ਚਾਹੀਦੀ ਹੈ? female ਕਿਹੜੀ ਚਾਹੀਦੀ ਜੀ?
ਆਹ ਸਿਸਟਮ ਆ ਜੀ।
ਅੱਛਾ ਅੱਛਾ
ਓਕੇ ਓਕੇ, ਠੀਕ ਹੈ ਠੀਕ ਹੈ, ਪੁੱਛ ਪੁੱਛ ਲੈਂਦੇ ਆਪਾਂ।
ਅਤੇ ਬਾਕੀ ਆਪਣੇ ਕੋਲ ਆਹ ਬਰੀਡਾਂ ਹੁੰਦੀਆਂ, ਬਟ ਆਪਣੇ ਕੋਲ ਸਿੰਪਲ ਬਰੀਡ ਵੀ ਹੁੰਦੀ ਆ। ਇਸ ਜਗ੍ਹਾ ਦੇ ਵਿੱਚੋਂ ਸਾਰਾ ਬੱਚਾ ਹੀ ਨਿਕਲਦਾ ਜੀ।
ਅੱਛਾ, ਤੇ ਫਿਰ ਆ ਤੁਹਾਡੇ ਕੋਲ ਹੋਰ ਵੀ ਹੈ ਨਸਲ ਹੈ ਨਾ, ਇਹਨਾਂ ਬਾਰੇ ਸਰ ਜੀ ਨਾਲ ਜਾਣਕਾਰੀ ਦਿਓ।
ਹਾਂਜੀ, ਆਹ ਜਾਣਕਾਰੀ ਇਹ ਜੀ, ਇਹ ਅਸੀਂ ਇਹ ਆਪਣਾ ਆ ਗਿਆ ਜੀ, ਇਹ ਟੋਆਈ ਕਲਚਰ ਆ ਜੀ।
ਹਾਂਜੀ।
ਕਿਉਂਕਿ ਟੋਆਈ ਕਲਚਰ ਦੀ ਮੀਟਿੰਗ ਪੈਂਦੀ, ਮਤਲਬ ਤੁਹਾਡੇ ਏਰੀਏ ਦੇ ਵਿੱਚੋਂ ਫਰਜ਼ ਕਰੋ ਪੱਤੋਂ ਤੋਂ ਵੀ ਕਾਫੀ ਬੰਦੇ ਆਉਂਦੇ ਆ, ਠੀਕ ਹੈ ਨਾ ਜੀ।
ਹਾਂਜੀ।
ਬਾਕੀ ਜਿਹੜਾ ਆਪਣੇ ਜਾਨਵਰ ਨੇ ਫੇਸ ਦੀ ਕੁਆਲਿਟੀ ਦੂਰੋਂ ਹੀ ਦੱਸਦਾ ਵੀ ਯਾਰ ਵੀ ਜੀਵਨ ਵਾਲੇ ਬਲੱਡ ਚੋਂ ਨਿਕਲੇ ਹੋਏ ਜਾਨਵਰ ਆ ਜੀ, ਠੀਕ ਹੈ
ਹੂੰ।
ਨੇਮ ਦੱਸ ਦਿਆ ਕਰ।
ਜੀ। ਇਹਦਾ ਨਾਮ ਹੈਗਾ ਸੁਲਤਾਨ।
ਅੱਛਾ, ਜੇ ਕੀਮਤ ਦੀ ਗੱਲ ਕਰੀਏ ਜਾਂ ਬੱਚਾ ਹੁੰਦਾ ਤਾਂ ਵੱਡੇ ਦੀ ਅ, ਕੀਮਤ ਕਿੰਨੀ ਕੁ ਹੁੰਦੀ ਇਹਨਾਂ ਦੀ?
ਪਹਿਲੀ ਗੱਲ ਤਾਂ ਜੀ ਦੇਖੋ, ਜਿਹੜਾ ਸ਼ੌਂਕ ਆ ਜੀ ਉਹਦਾ ਮੁੱਲ ਵੀ ਹੁੰਦਾ ਵੀ ਉਹਦੀ ਕੀਮਤ, ਠੀਕ ਹੈ ਨਾ ਜੀ।
ਹਾਂਜੀ। ਬਿਲਕੁਲ। ਹੂੰ।
ਬਾਕੀ ਜਿਹੜਾ ਬੱਚਾ ਜਿਹੜੇ ਇਹ ਆ, ਇਹ ਆਪਣੇ ਸੇਲ ਨਹੀਂ ਜੀ, ਇਹ ਸਟੱਡ ਦੇ ਸਟੱਡ ਦੇ ਸਰਵਿਸ ਦੇ ਰੱਖੇ ਹੋਏ ਆ, ਠੀਕ ਹੈ ਨੀ।
ਜੀ। ਹਾਂਜੀ।
ਇਹਨਾਂ ਦੀ ਫੀ ਮੀਟਿੰਗ ਫੀਸ ਆ ਇਹ ਅਲੱਗ ਅਲੱਗ ਆ ਜੀ, ਠੀਕ ਹੈ ਜੀ।
ਠੀਕ ਹੈ।
ਜਿਵੇਂ ਹੁਣ ਚਾਰਲੀ ਆ ਜੀ, ਦਸ ਹਜ਼ਾਰ ਰੁਪਏ ਮੀਟਿੰਗ ਫੀਸ ਆ ਜੀ।
ਠੀਕ ਹੈ।
ਜਿਵੇਂ ਹੁਣ ਇਹ ਆ ਸੁਲਤਾਨ ਆ ਜੀ, ਇਹਦੀ ਛੇ ਹਜ਼ਾਰ ਰੁਪਏ ਮੀਟਿੰਗ ਫੀਸ ਆ ਜੀ, ਠੀਕ ਹੈ ਜੀ।
ਜੀ। ਠੀਕ ਹੈ ਜੀ। ਹੂੰ।
ਬਾਕੀ ਜਿਹੜੇ ਫਰਜ਼ ਕਰੋ ਵੀ ਆਪਣੇ ਬੱਚੇ ਆ ਗਏ ਜੀ, ਬੱਚੇ ਆਪਣੇ ਅਲੱਗ ਅਲੱਗ ਹੈ ਜੀ।
ਹਾਂਜੀ।
ਹੁਣ ਇਹ ਇਹ ਆ ਗਏ ਜੀ,
ਇਹ ਹਾਂਜੀ। ਅੱਛਾ, ਇਹ ਨਸਲ ਕਿਹੜੀ ਸਰ ਜੀ?
ਇਹ ਟੋਆਈ ਕਲਚਰ ਆ ਗਈ।
ਅੱਛਾ ਜੀ।
ਇਹਦੇ ਵਿੱਚ ਇਹਦੀ ਫਰ ਦੀ ਕੁਆਲਿਟੀ ਦਿਖਾ ਦਿਓ ਜੀ,
ਅੱਛਾ ਜੀ।
ਕਿਉਂਕਿ ਤੁਸੀਂ ਇਹ ਦੇਖ ਲਓ ਜੀ, ਇਹਦੀ ਜਦ ਇਹਦੀ ਕੋਟ ਦਾ ਹੀ ਮੁੱਲ ਹੈ ਜੀ, ਠੀਕ ਹੈ ਨਾ ਜੀ।
ਹਾਂਜੀ।
ਜਿਹੜਾ ਕੋਡ ਆ ਉਹ ਵੱਖਰਾ ਹੀ ਬਣੂ, ਠੀਕ ਹੈ ਨਾ ਜੀ।
ਜੀ। ਠੀਕ ਹੈ ਜੀ।
ਇਹ ਟੋਆਈ ਕਲਚਰ ਆ ਗਈ।
ਅੱਛਾ ਜੀ, ਉਮਰ ਦੀ ਗੱਲ ਕਰੀਏ, ਉਮਰ ਕਿੰਨੀ ਕੁ ਇਹਦੀ?
ਇਹ ਇਹਦੀ ਫਿਲਹਾਲ ਤਕਰੀਬਨ ਸਵਾ ਕੁ ਸਾਲ ਦਾ ਹੋਊ ਜੀ ਇਹ।
ਸਵਾ ਸਾਲ ਦਾ।
ਆਮ ਤਕਰੀਬਨ ਦੇਖੋ ਜੀ ਸੰਭਾਈ ਸਿਰ 'ਤੇ ਤਕਰੀਬਨ ਪੰਦਰਾਂ ਕੁ ਸਾਲ ਜਾਨਵਰ ਨੂੰ ਕੁਛ ਨਹੀਂ ਹੁੰਦਾ।
ਬਾਈ ਸਾਲ। ਹੂੰ।
ਬਾਕੀ ਜਦੋਂ ਇਹਨਾਂ ਨੂੰ ਬਿਮਾਰੀਆਂ ਯਾਨੀ ਡਿਸਟੈਂਪਰ ਹੋ ਗਿਆ, ਜੋ ਵੀ ਆ, ਜਿੱਦਾਂ ਵੀ ਜੋ ਵੀ, ਉਹਦੇ ਲਈ ਅਲੱਗ ਅਲੱਗ ਵੈਕਸੀਨੇਸ਼ਨ ਕਰਨੀ ਪੈਂਦੀ ਜੀ।
ਹੂੰ। ਨੂਰੀ। ਅੱਛਾ, ਜੇ ਆਪਾਂ ਅਹ, ਅਹ, ਜਿਵੇਂ ਜੇ ਆਪਾਂ ਸਾਂਭ ਸੰਭਾਲ ਦੀ ਗੱਲ ਕਰੀਏ ਹਨਾ ਵੀ ਜ- ਜਾਨਵਰ ਆ, ਇਹਨੇ ਕਿਹੜਾ ਬੋਲਣਾ ਹਨਾ, ਵੀ ਉਹ ਤੁਹਾਨੂੰ ਕਿਵੇਂ ਪਤਾ ਲੱਗਦਾ, ਤੁਹਾਡਾ ਜੀ ਇਹ ਕਿਵੇਂ ਤਜਰਬਾ ਹੈ ਸਾਂਭ ਸੰਭਾਲ ਦੇ ਜਿਹੜੇ, ਕਿਵੇਂ ਪਤਾ ਲੱਗਦਾ, ਕਿਵੇਂ ਸਾਂਭ ਸੰਭਾਲ ਕਰਦੇ ਹੋ?
ਹਾਂਜੀ। ਹਾਂਜੀ ਹਾਂਜੀ। ਦੇਖੋ ਵੀਰ, ਪਤਾ ਕੀ ਚੱਕਰ ਆ, ਦੇਖੋ ਜੀ, ਜਿਹੜਾ ਜਿਹੜਾ ਹਿਊਮਨ ਆ, ਹਿਊਮਨ ਜੋ ਵੈਟਨਰੀ ਸਟਰਕਚਰ ਆ, ਦੇਖੋ ਸਾਹ ਚੱਲਦੇ ਆ, ਸਾਹ ਵਾਲੀ ਚੀਜ਼ ਦਾ ਵਪਾਰ ਔਖਾ, ਠੀਕ ਹੈ ਜੀ।
ਕਈ ਵਾਰੀ ਬਿਮਾਰ ਵੀ ਹੋ ਜਾਂਦੇ ਬੱਚੇ। ਜੀ। ਹੂੰ। ਬਿਲਕੁਲ।
ਪਹਿਲਾਂ ਤਾਂ ਫਰਜ਼ ਕਰੋ ਵੀ ਉਹਦੇ ਵਿੱਚ ਰਹਿਣਾ ਪੈਂਦਾ।
ਬਿਲਕੁਲ ਜੀ।
ਜਿਹੜਾ ਜਾਨਵਰ ਵਾਲਾ, ਆਪਾਂ ਕਹਿੰਦੇ ਵੀ ਪਸ਼ੂਆਂ ਵਾਲਾ ਬੰਦਾ ਵਿਆਹ ਨਹੀਂ ਜਾ ਸਕਦਾ, ਉਦਾਹਰਨ ਦੇ ਤੌਰ 'ਤੇ, ਭਾਵ ਕਿ ਉਹਨਾਂ ਨੂੰ ਦੋ ਦੋ ਵਜੇ ਢਾਈ ਵਜੇ ਪੱਠੇ ਪਾਉਣੇ ਪੈਣਗੇ।
ਹਾਂਜੀ। ਬਿਲਕੁਲ। ਹਾਂਜੀ।
ਜਿਹੜਾ ਇਹ ਇਹਦੇ ਵਾਲਾ ਜੀ, ਇਹ ਸੁਬਾਹ ਸ਼ਾਮ ਗੇੜਾ ਜੀ, ਕਿਹੜੇ ਜਾਨਵਰ ਨੇ ਰੋਟੀ ਖਾਧੀ ਹੈ, ਕਿਹੜੇ ਨੇ ਨਹੀਂ ਖਾਧੀ, ਉਸ ਹਿਸਾਬ ਦੇ ਨਾਲ ਫਰਜ਼ ਕਰੋ ਜਿਹੜੇ ਨੇ ਨਹੀਂ ਖਾਧੀ ਤਾਂ ਉਹਦਾ ਟਰੀਟਮੈਂਟ ਵੀ ਕਰਨਾ ਪੈਂਦਾ।
ਜੀ।
ਦੇਖੋ ਜੀ, I don't know ਵੀ ਕਿੱਦਾਂ ਵੀ ਆ, ਮੈਂ ਫਾਰਮੇਸੀ ਵੀ ਕੀਤੀ ਹੈ ਜੀ।
ਅੱਛਾ।
ਮੈਂ ਫਾਰਮੇਸੀ ਕਰਕੇ
ਹਾਂਜੀ।
ਹੈਲੋ ਬਾਈ, ਮੈਂ ਨਾ ਥੋੜ੍ਹਾ ਜਿਹਾ ਬਿਜੀ ਹੈਗਾ, ਉਹ ਬਾਅਦ ਚੋਂ ਗੱਲ ਕਰਦਾ ਦਸ ਵੀਹ ਮਿੰਟ
ਐ ਨਹੀਂ ਫਰਜ਼ ਕਰੋ ਬੰਦਾ ਕਹਿੰਦਾ ਵੀ ਲੁੱਟਰ ਕੁੱਤੇ ਕੁੱਟਦੇ ਆ,
ਹਾਂਜੀ।
ਬਾਅਦ
ਨਹੀਂ ਜੀ, ਆਪਾਂ ਜਾਣਕਾਰੀ ਲੈ ਕੇ ਇਹਦੀ ਫਿਰ ਆਪਾਂ ਇਹ ਕੰਮ ਕਰਦੇ ਹਾਂ
ਅੱਛਾ, ਜੇ ਆਪਾਂ ਇਹਨਾਂ ਦੀ ਖੁਰਾਕ ਦੀ ਗੱਲ ਕਰੀਏ ਤੇ ਖੁਰਾਕ ਅਲੱਗ-ਅਲੱਗ ਕਿਸਮ ਦੇ ਤੁਹਾਡੇ ਕੋਲੇ ਹੈ ਨਾ,
ਜੀ।
ਪੁੱਛ ਲੈਣਾ ਜੀ, ਕੋਈ ਗੱਲ ਨਹੀਂ, ਉਹ ਥੋੜ੍ਹਾ ਜਿਹਾ ਬਿਜੀ ਹੈਗਾ, ਦਸ ਵੀਹ ਮਿੰਟ
ਇਹ ਖੁਰਾਕ ਕੀ ਕੀ ਇਹਦੀ, ਦੁੱਧ ਜਾਂ ਹੋਰ ਕੀ ਕੀ ਚੱਲਦਾ?
ਨਹੀਂ ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਦੁੱਧ ਆ, ਦੁੱਧ ਜਾਨਵਰ ਨੂੰ, ਕੁੱਤਾ ਇੱਕ ਇਹੋ ਜਿਹੀ ਆ ਜੀ, ਦੁੱਧ ਫਟਦਾ ਨਹੀਂ ਅੰਦਰ ਜਾ ਕੇ।
ਜੀ। ਹਾਂਜੀ।
ਜਿਹੜਾ ਡੌਗ ਆ, ਜੇ ਇਹਨੂੰ ਦੁੱਧ ਪਾਉਣਾ ਪੈਂਦਾ, ਟੇਢੇ ਤਰੀਕੇ ਨਾਲ ਪਾਉਣਾ ਪੈਂਦਾ।
ਜੀ।
I don't know ਵੀ ਫਰਜ਼ ਕਰੋ ਵੀ ਅਲੱਗ ਅਲੱਗ ਸਟਰਕਚਰ ਹੁੰਦੇ ਆ ਬੰਦੇ ਦੇ।
ਬਿਲਕੁਲ ਜੀ।
ਦੇਖੋ ਜੀ, ਆਪਾਂ ਨਹੀਂ ਕਹਿੰਦੇ ਵੀ ਅਗਲੇ ਦੀ ਸਟਰਕਚਰ ਆ, ਯਾਨੀ ਕਿ ਹਰ ਇੱਕ ਕੋਲੇ ਆਪ ਦਾ ਫਾਰਮੂਲਾ।
ਜੀ।
ਦੇਖੋ ਜੀ, ਇਹਨਾਂ ਨੂੰ ਦੁੱਧ ਨੂੰ ਦਹੀਂ ਬਣਾ ਲਓ,
ਜੀ।
ਦੁੱਧ ਦੀ ਦਹੀਂ ਬਣਾ ਕੇ ਇਹਨਾਂ ਨੂੰ ਪਾ ਦਿਓ, ਉਹ ਪ੍ਰੋਬਲਮ ਨਹੀਂ ਪਾਉਂਦੀ।
ਜੀ। ਠੀਕ ਹੈ ਜੀ।
ਹੁਣ ਫਰਜ਼ ਕਰੋ ਸਿਆਲਾਂ 'ਚ ਤਾਂ ਦਹੀਂ ਨਹੀਂ ਪੈਂਦੀ,
ਉਹ ਨਾ ਥੋੜ੍ਹਾ ਜਿਹਾ ਬਿਜੀ
ਹਾਂਜੀ।
ਕਿਉਂ ਕਿਉਂ ਫਰਜ਼ ਕਰੋ ਠੰਡ ਦਾ ਟਾਈਮ ਹੁੰਦਾ, ਥੋੜ੍ਹੀ ਦਹੀਂ ਉਹ ਠੰਡੀ ਹੁੰਦੀ ਹੈ।
ਹੈਗਾ, ਉਹ ਦਸ ਕੁ ਮਿੰਟ ਨਾ ਬਾਅਦ ਚੋਂ ਲੇਟ ਕਾਲ ਕਰ ਜਾਂ ਇੱਧਰੋਂ ਲਵਾ ਲਓ।
ਗਰਮੀਆਂ ਦੇ ਵਿੱਚ ਤਾਂ ਫਰਜ਼ ਕਰੋ ਵੀ ਇਹਨਾਂ ਨੂੰ ਦਹੀਂ ਤੋਂ ਬਿਨਾਂ ਤਾਂ ਇਹਨਾਂ ਨੇ ਬਚਣਾ ਹੀ ਨਹੀਂ।
ਹਾਂਜੀ।
ਠੀਕ ਹੈ ਜੀ।
ਅੱਛਾ, ਇਹ ਇਹ ਕਿਹੜੀ ਨਸਲ ਸਰ ਜੀ?
ਇਹ ਆ ਗਈ ਟੋਏ ਪੰਪ।
ਠੀਕ ਹੈ ਜੀ।
ਇਹ ਆਪਣੇ ਜੇ ਪੌਮ ਦੇ ਵਿੱਚ ਗੱਲ ਕਰੀਏ, ਆਪਣੇ ਵੱਡੇ ਬਾਈ ਹੋਏ ਮਨਦੀਪ ਵਾਲੀਆ ਜੀ,
ਜੀ। ਜੀ।
ਪੌਮ ਦੇ ਵਿੱਚ ਬਹੁਤ ਵੱਡਾ ਨਾਮ ਆ ਜੀ।
ਜੀ।
ਇਹ ਉਹਨਾਂ ਦੀ ਬਲੱਡ ਲਾਈਨ 'ਚ।
ਠੀਕ ਹੈ।
ਠੀਕ ਹੈ ਜੀ। ਇਹ ਆਪਣੇ ਬਾਈ ਸੰਜੂ ਮੋਗਾ
ਜੀ।
ਅਤੇ ਮਾਸਟਰ ਅਮਰਤ ਮੋਗਾ, ਇਹ ਉਹਨਾਂ ਨੇ ਫਿਰ ਜਾਨਵਰ ਦਵਾਇਆ ਸੀ।
ਹਾਂਜੀ। ਠੀਕ ਹੈ
ਠੀਕ ਹੈ ਜੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਮੇਲ ਚਾਹੀਦਾ, ਅਤੇ ਉਹਨਾਂ ਨੇ ਕਹਿੰਦੇ ਕਹਿੰਦੇ ਤੁਹਾਨੂੰ ਇਹ ਇਹ ਆਪਣੇ ਮਨਦੀਪ ਬਾਲੀ ਵਾਲੀ ਬਲੱਡ ਲਾਈਨ 'ਚੋਂ।
ਜੀ। ਠੀਕ ਹੈ ਸਰ।
ਠੀਕ ਹੈ ਜੀ।
ਤੇ ਹੋਰ?
ਹਾਂਜੀ,
ਮੈਂ ਦੱਸ ਦੂੰ ਮਾੜਾ ਜਿਹਾ।
ਇਹ ਆ ਗਿਆ ਜੀ, ਇਹ ਆ ਗਈ ਵਾਈਟ, ਮਿਲਕੀ ਵਾਈਟ ਜੀ।
ਅੱਛਾ, ਇਹ ਕਿੰਨੇ ਚਿਰ ਦਾ ਬੱਚਾ?
ਇਹ ਬੱਚਾ ਜੀ ਤਕਰੀਬਨ ਪੰਜਾਹ ਦਿਨ ਦਾ ਜੀ।
ਪੰਜਾਹ ਦਿਨ ਦਾ। ਅੱਛਾ, ਜਿਹੜੀ ਤੁਹਾਡੀ ਮੀਟਿੰਗ ਲਾਉਂਦੇ ਹੈ ਨਾ, ਤੇ ਉਹ ਕਿੱਥੋਂ ਕਿੱਥੋਂ ਤੱਕ ਤੁਹਾਡੇ ਕੋਲੇ ਕਸਟਮਰ ਜਾਂ ਲੋਕ ਆਉਂਦੇ ਨੇ, ਜਾਂ ਤੁਸੀਂ ਜਿਹੜੇ ਆਪਣੇ ਬੱਚੇ ਜਾਂ ਕਤੂਰੇ ਜਾਂ ਵੱਡੇ ਜਾਂ ਛੋਟੇ ਵੇਚੇ ਨੇ, ਕਿੱਥੋਂ ਕਿੱਥੋਂ ਤੱਕ ਗਏ ਆਪਣੇ?
ਦੇਖੋ ਜੀ, ਵਿੱਚ ਵੈਸੇ ਲੋਕ ਤਾਂ ਗੱਪ ਮਾਰਦੇ ਵੀ ਫਲਾਣੇ ਥਾਂ ਭੇਜਦਾ ਜੀ, ਧੌਂਕੇ ਥਾਂ ਭੇਜਦਾ ਜੀ। ਮੈਥੋਂ ਬੱਚੇ ਬੰਬੇ ਵੀ ਕਾਫੀ ਜਾ ਵੜੇ ਜੀ, ਪੰਜ ਛੇ ਬੱਚੇ ਬੰਬੇ ਜਾ ਵੜੇ।
ਅੱਛਾ। ਜੀ।
ਪਿਛਲੇ ਮਹੀਨੇ ਦੋ ਬੱਚੇ ਗਏ ਆ, ਕਿਉਂਕਿ ਸਾਰੇ ਹੀ ਜਾ ਰਹੇ ਜੀ ਹੁਣ, ਜਿਵੇਂ ਆਪਣੇ ਚੰਡੀਗੜ੍ਹ, ਲੁਧਿਆਣਾ, ਹੁਣ ਪੱਕੇ ਕਸ ਪੱਕੇ ਹੈਗੇ ਆ ਬਰੀਡਰ ਬੰਦੇ, ਜਿਵੇਂ ਆਪਣੇ ਹੈਪੀ ਲੁਧਿਆਣੇ ਵਾਲਾ।
ਜੀ। ਜਿਹੜੀ ਮੀਟਿੰਗ ਵਗੈਰਾ ਲਾਉਂਦੇ ਤੁਸੀਂ, ਉਹ ਕਿੱਥੋਂ ਤੱਕ ਆਪਣਾ ਏਰੀਆ?
ਮੀਟਿੰਗ ਦਾ ਰਾਜੂ ਵੀਰੇ ਵੀ ਮੈਂ ਬਾਕੀ ਜ਼ਿਆਦਾ ਨਹੀਂ ਇਹ ਗੱਲ ਕਹਿੰਦਾ ਵੀ ਜਿਹੜੀ ਹਕੀਕਤ ਆ।
ਜੀ।
ਆਹ ਪਿੱਛੇ ਦਸ ਕੁ ਦਿਨ ਹੋ ਗਏ, ਆਹ ਕੋਟ ਦਿਨਾ ਜੀ, ਹਿੰਮਤਪੁਰਾ ਤਕਰੀਬਨ ਹੋਊਗਾ ਇਹ
ਹਾਂਜੀ।
ਸੱਠ ਪੈਂਹਠ ਕਿਲੋਮੀਟਰ ਇੱਧਰੋਂ ਪਿੱਛੇ ਦੌਲਤਪੁਰਾ ਜੀ, ਜਾਣੀ ਕਿ ਵੀ ਸੱਠ ਸੱਤਰ ਕਿਲੋਮੀਟਰ ਦੇ ਦਾਇਰੇ 'ਚ ਤਾਂ ਆ ਹੀ ਜਾਂਦੇ ਆ।
ਜੀ। ਹਾਂਜੀ ਹਾਂਜੀ
ਜਿਹੜੇ ਆ ਬੱਚੇ ਦੀ ਡਿਟੇਲ ਆ ਜੀ,
ਹਾਂਜੀ ਹਾਂਜੀ।
ਦੇਖੋ ਜਿਹੜੀ ਫੀਮੇਲ ਆ ਇਹ ਇਹ ਵਾਈਟ ਦੇ ਵਿੱਚ ਪੌਮ ਘੱਟ ਹੀ ਮਿਲਦਾ,
ਅੱਛਾ ਜੀ, ਠੀਕ ਆ ਸਰ,
ਤੇ ਵੈਸੇ ਪੌਮ ਮਿਲ ਜਾਂਦਾ, ਪਰ ਅਗਲਾ ਇਹ ਵਾਈਟ ਦੇ ਵਿੱਚ ਹਜੇ
ਮਿਲ ਜਾਂਦਾ। ਵਾਈਟ ਤੇ ਨਹੀਂ ਮਿਲ ਜਾ, ਜਾਣੀ ਕਿ ਜਾਂ ਕਾ ਭੂਰਾ ਜਿਹਾ ਮਿਲੂਗਾ ਜਾਂ ਰੈੱਡ 'ਚ ਮਿਲ ਜੂ।
ਦੇਖੋ ਜੀ ਰੈੱਡ 'ਚ ਮਿਲ ਜਾਂਦਾ, ਰੈੱਡ ਤਾਂ ਮਾਰਕੀਟ 'ਚ ਬਹੁਤ ਆ ਗਈ।
ਹਾਂ ਹਾਂਜੀ ਹਾਂਜੀ।
ਜਿਹੜੀ ਇਹ ਫੀਮੇਲ ਵੀ ਆ ਜੀ, ਇਹ ਕੈਸਪਰ ਦੀ ਬਲੱਡ ਲੈਂਦੀ ਆ,
ਅੱਛਾ, ਵਾਈਟ 'ਚ ਨਹੀਂ ਮਿਲਦਾ ਯਾਨੀ ਕਿ।
ਠੀਕ ਹੈ ਨਾ ਜੀ।
ਜੀ
ਤੇ ਇਹ ਰਾਜੂ ਸ਼ੰਕਰ ਵਾਲਾ ਜੀ, ਇਹ ਉੱਥੋਂ ਲੈ ਕੇ ਆਂਦੀ ਸੀ, ਉਹਦੇ ਕੁੱਤੇ ਦੀ ਬੱਚੀ ਹੈ, ਠੀਕ ਹੈ ਨਾ ਜੀ।
ਠੀਕ।
ਤੇ ਆਹ ਦੇਖੋ ਹੁਣ ਦੇ ਚਾਰ ਬੱਚੇ ਆਏ ਵੇ ਜੀ। ਇਹਦੇ ਵਿੱਚ ਬੜੀ ਰਾਜੂ ਵੀਰੇ ਟੇਢਾ ਸਿਸਟਮ ਆ ਜਾਂਦਾ, ਉਹ ਕਿਲ ਕਿਵੇਂ ਫਾਦਰ ਹਰੇਕ ਦਿਖਾ ਦੂ ਵੀ ਇਹ ਫਲਾਨੇ ਕੁੱਤੇ ਦੇ ਬੱਚੇ ਆ ਜੀ, ਪਰ ਮਦਰ ਨਹੀਂ ਦਿਖਾਉਂਦਾ ਕੋਈ।
ਹਾਂਜੀ ਜੀ ਹਾਂਜੀ। ਅੱਛਾ, ਠੀਕ ਹੈ, ਇਹ ਅਲੱਗ ਅਲੱਗ ਕਿੱਤਾ ਜਾਣੀ ਕਿ ਹਾਂ
ਇਹ ਕਿੱਤਾ ਕੀ ਆ, ਪਰ ਆਪਾਂ ਦਿਖਾਉਂਦੇ ਆ ਵੀ ਦੇਖੋ ਆਹ ਮਦਰ ਆ ਜੀ ਇਹਦੀ, ਆਹ ਮਦਰ ਆ ਇਹਦੀ, ਆਹ ਮਦਰ ਆ ਇਹਦੀ, ਠੀਕ ਆ ਜੀ।
ਦਾ ਦਾ ਪੇਜ ਅਲੱਗ ਅਲੱਗ ਕਿੱਤਾ ਕਿੱਤਾ ਹੈ। ਅੱਛਾ ਜੀ ਜੀ
ਫਾਦਰ ਵੀ ਫਾਦਰ ਇੰਪੋਰਟ ਬਲੱਡ ਲਾਈਨ ਦਾ ਲੱਗਿਆ, ਠੀਕ ਹੈ ਜੀ।
ਜੀ।
ਵੀ ਕਿਉਂ ਅਗਲਾ ਕੀ ਕਹਿੰਦਾ, ਜੇ ਫਾਦਰ ਚੰਗਾ ਲੱਗਿਆ ਹੋਵੇ ਬੱਚਾ ਨਿੱਕਾ ਹੁੰਦਾ ਸੋਹਣਾ ਲੱਗੂ, ਬਾਅਦ 'ਚ ਹੋਰ ਹੀ ਕੁਛ ਬਣ ਜਾਂਦਾ, ਠੀਕ ਹੈ ਨਾ ਜੀ।
ਹਾਂਜੀ ਹਾਂਜੀ।
ਜੇ ਦੋਨੇ ਪਾਸੇ ਚੰਗੇ ਲੱਗੇ ਹੋਣ ਕੀ ਬਣਨਾ।
ਅੱਛਾ, ਫਾਰਮੇਸੀ ਦੇ ਨਾਲ ਨਾਲ ਤੁਹਾਡਾ ਹੋਰ ਕੀ ਤਜਰਬਾ ਜਾਨਵਰਾਂ ਦੇ ਪ੍ਰਤੀ?
ਦੇਖੋ ਜੀ, ਜਾਨਵਰਾਂ ਦੇ ਪ੍ਰਤੀ ਤਾਂ ਪਹਿਲਾਂ ਸ਼ੌਂਕ ਵੀ ਸੀ, ਸ਼ੌਂਕ ਵੀ ਸੀ ਰਾਜੂ ਵੀਰੇ, ਕੋਈ ਵੀ ਕੰਮ ਆ ਸ਼ੌਂਕ ਸ਼ੌਂਕ ਤੋਂ ਬਿਨਾਂ ਹੁੰਦਾ ਨਹੀਂ, ਬਾਅਦ 'ਚ ਬਿਜ਼ਨਸ ਬਣ ਜਾਂਦਾ।
ਹਾਂਜੀ। ਸ਼ੌਕ ਤੋਂ ਤਾਂ ਹੁੰਦਾ ਨਹੀਂ, ਬਾਅਦ ਚ ਬਿਜ਼ਨਸ ਬਣਦਾ, ਰੋਟੀ ਰੋਜੀ ਬਣ ਰੋਟੀ ਰੋਜੀ ਬਣ ਜਾਂਦਾ।
ਦੇਖੋ ਜੀ, ਪਰਮਾਤਮਾ ਦੇ ਨੂੰ ਇਹ ਮਨਜ਼ੂਰ ਸੀ, ਮੈਂ ਇਹ ਕੰਮ ਦੇ ਵਿੱਚ ਆ ਗਿਆ, ਕਿਉਂਕਿ ਫਰਜ਼ ਕਰੋ ਵੀ ਪਹਿਲਾਂ ਪੰਜਾਬ ਪੁਲਿਸ 'ਚ ਵੀ ਭਰਤੀ ਹੋਇਆ, ਠੀਕ ਹੈ ਨਾ ਜੀ।
ਹੂੰ ਹਾਂਜੀ। ਅੱਛਾ ਜੀ। ਹਾਂਜੀ।
ਸੱਤਰ ਪੰਜ ਸੌ ਉਣੰਜਾ ਮੇਰਾ ਫਾਈਲ ਨੰਬਰ ਸੀ,
ਅੱਛਾ, ਕਿੰਨੇ ਚ ਸਰ, ਕਿੰਨੇ ਸਾਲ ਸਰ?
ਇਹ ਦੋ ਹਜ਼ਾਰ ਛੇ 'ਚ।
ਅੱਛਾ, ਦੋ ਹਜ਼ਾਰ ਛੇ 'ਚ ਭਰਤੀ ਹੋ ਗਏ ਤੁਸੀਂ। ਅੱਛਾ ਅੱਛਾ।
ਹਾਂਜੀ, ਪਰ ਘਰੇ ਕਹਿੰਦੇ ਨਹੀਂ ਜਾਣਾ, ਸਿਸਟਮ ਹੀ ਹੈ। ਪਰ
ਜੇ ਆਪਾਂ ਉੱਦਾਂ ਐਜੂਕੇਸ਼ਨ ਦੀ ਗੱਲ ਕਰੀਏ, ਕਿੰਨੀ ਕੁ ਪੜ੍ਹਾਈ ਕਰੀ ਤੁਹਾਡੀ?
ਰਾਜੂ ਵੀਰੇ ਪੜ੍ਹ ਪੜ੍ਹ ਕੇ ਖੜ੍ਹੇ ਆ।
ਤਾਂ ਵੀ?
ਮੈਂ ਜੀ ਗ੍ਰੈਜੂਏਸ਼ਨ ਕੀਤੀ, ਫਿਰ ਮੈਂ ਟਾਈਪਿਸਟ ਕੀਤੀ ਪੰਜਾਬੀ ਦੀ ਇੰਗਲਿਸ਼, ਫਿਰ ਮੈਂ ਕੀਤਾ ਕੰਪਿਊਟਰ ਦਾ ਡਿਪਲੋਮਾ ਕੀਤਾ, ਫਿਰ ਮੈਂ ਚੰਡੀਗੜ੍ਹ ਅਠਾਈ ਸੀ ਦੇ ਵਿੱਚ ਆਟੋਮੋਬਾਈਲ ਦਾ ਡਿਪਲੋਮਾ ਕੀਤਾ, ਫਿਰ ਉਸ ਤੋਂ ਬਾਅਦ ਮੈਂ I T ਕੀਤੀ ਧੂਰੀ, ਫਿਰ ਉਸ ਤੋਂ ਬਾਅਦ ਮੈਂ ਬਰਨਾਲੇ ਕਾਲਜ ਵਿੱਚ ਫਾਰਮੇਸੀ ਕੀਤੀ, ਠੀਕ ਹੈ ਜੀ।
ਅੱਛਾ ਜੀ। ਅੱਛਾ ਜੀ। ਹਾਂਜੀ ਜੀ। ਅੱਛਾ ਜੀ। ਅੱਛਾ ਜੀ।
ਇੰਨੀ ਕੁ ਮੇਰੀ ਪੜ੍ਹਾਈ ਆ।
ਅੱਛਾ, ਆਪਾਂ ਨਾ ਗੱਲਾਂ ਗੱਲਾਂ 'ਚ ਭੁੱਲ ਨਾ ਜਾਈਏ ਵੀ ਆਪਣਾ ਜਿਹੜਾ ਨੰਬਰ ਜ਼ਰੂਰ ਇੱਕ ਵਾਰੀ ਛੱਡ ਦਿਓ, ਦੂਰ ਦੋ ਵਾਰੀ ਨੰਬਰ ਬੋਲ ਦਿਓ। ਕਈ ਵਾਰੀ ਕਿਸੇ ਭਰਾ ਨੇ ਕੋਈ ਜਾਣਕਾਰੀ ਲੈਣੀ ਹੁੰਦੀ ਹੈ ਜਾਂ ਤੁਹਾਡੇ ਤੋਂ ਜਾਨਵਰ ਮੁੱਲ ਲੈਣਾ ਹੁੰਦਾ ਜਾਂ ਕਿਸੇ ਤਰ੍ਹਾਂ ਜਾਣਕਾਰੀ ਜਾਂ ਗੱਲਬਾਤ ਕਰਨੀ ਹੁੰਦੀ, ਦੋ ਵਾਰ ਆਪਣਾ ਨੰਬਰ ਜ਼ਰੂਰ ਬੋਲ ਦਿਓ।
ਮੇਰਾ ਨੰਬਰ ਹੈ ਵੀਰੇ ਛਿਹੱਤਰ ਨੌ ਸੌ ਚੌਂਹਠ ਪਚਵੰਜਾ ਅੱਠ ਸੌ ਇਕਵੰਜਾ, seven six five five eight five one, ਠੀਕ ਹੈ ਜੀ।
ਹਾਂਜੀ
ਮੇਰਾ ਇੱਕ YouTube ਦਾ ਚੈਨਲ ਵੀ ਬਣਿਆ ਹੋਇਆ, ਹਿੰਮਤਪੁਰਾ ਪੌਮ ਫਾਰਮ।
ਜੀ।
ਇੱਕ ਚੈਨਲ ਹੋਰ ਵਸਣ ਪੌਮ ਫਾਰਮ, ਹਿੰਮਤਪੁਰਾ ਪੌਮ ਫਾਰਮ, ਵਸਣ ਪੌਮ ਫਾਰਮ, ਠੀਕ ਹੈ ਜੀ।
ਜੀ ਹਾਂਜੀ।
ਅਤੇ ਫਰਜ਼ ਕਰੋ ਇਹ ਮੇਰੇ ਕਨੈਕਟ ਹੈਗੀ ਹੈ ਜੀ।
ਅੱਛਾ, ਇਹ ਤੁਹਾਡੇ ਕੋਲ ਜਿਹੜੀ ਇੱਕ ਇਹ ਨਸਲ ਹੈ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਅੱਛਾ, ਇਹ ਨਸਲ ਹੈਗਾ ਜੀ ਰਾਜੂ ਵੀਰੇ ਫੇਰ ਇਹ ਵੀ ਇਹ ਚੀਜ਼ ਆ ਗਈ, ਫੇਰ ਉਹੀ ਗੱਲ ਆਈ, ਅਗਲਾ ਕਹਿੰਦਾ ਵੀ ਇਹਦੇ ਕੋਲੇ ਸ਼ਿਟ ਜੂ ਕੁੱਤਾ, ਸ਼ਿਟ ਜੂ ਆ।
ਅੱਛਾ ਜੀ। ਹੂੰ।
ਦੇਖੋ ਸ਼ਿਟ ਜੂ ਇਹ ਮੁੰਡਾ ਚਮਕੌਰ ਚੰਨ ਨਾਲ ਤੋਂ ਆ, ਚੰਨ ਨਾਲ ਨਾਲ ਹੀ ਰਹਿੰਦਾ ਤਕਰੀਬਨ ਬੱਸ ਪਾਰਕ ਦੇ।
ਜੀ। ਹਾਂਜੀ ਹਾਂਜੀ ਹਾਂਜੀ।
ਇਹ ਦਿੱਲੀ ਵਾਲਾ ਸ਼ੰਟੀ ਆ।
ਜੀ।
ਦੇਖੋ ਜੀ ਅੱਜ ਦਾ ਫਰਜ਼ ਕਰੋ ਇਹਦੀ ਮਾਰਕੀਟ ਦਾ ਸਿਸਟਮ ਦੇ ਅਕੋਰਡਿੰਗ ਆ, ਇਹ ਉਦੋਂ ਸਤਾਨਵੇਂ ਹਜ਼ਾਰ ਰੁਪਏ ਦਾ ਪਿਆ ਸੀ।
ਹੂੰ। ਇਹ ਕਿੰਨੇ ਦਾ ਬੱਚਾ ਲਿਆਂਦਾ ਸੀ?
ਇਹ ਤਕਰੀਬਨ ਛੇ ਕੁ ਮਹੀਨੇ ਦਾ ਸੀਗਾ,
ਤੇ ਅੱਜ ਕਿੰਨੇ ਚਿਰ ਦਾ ਹੋ ਚੁੱਕਾ?
ਇਹ ਤਕਰੀਬਨ ਤਿੰਨ ਕੁ ਸਾਲ ਦਾ ਹੋ ਗਿਆ,
ਵੀ ਉਸ ਸਮੇਂ ਯਾਨੀ ਕਿ ਛਿਆਨਵੇਂ ਹਜ਼ਾਰ ਦਾ ਲਿਆਂਦਾ ਸੀ, ਤੇ ਅੱਜ ਕਿੰਨੀ ਕੀਮਤ ਹੋ ਗਈ ਇਹਦੀ?
ਛਿਆਨਵੇਂ ਸਤਾਨਵੇਂ ਦਾ ਜੀ। ਘਰੇ ਠੀਕ ਹੈ ਜੀ, ਅੱਜ ਤੋਂ ਫਰਜ਼ ਕਰੋ ਇਹਨਾਂ ਦੀ ਮਾਰਕੀਟ ਫੇਰ ਵੀ ਤਕਰੀਬਨ ਪੰਜਾਹ ਸੱਠ ਹਜ਼ਾਰ ਰੁਪਏ ਦਾ ਹੈਗਾ, ਬਾਕੀ ਇਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ।
ਜੀ।
ਅਗਲਾ ਕਹਿੰਦਾ ਵੀ ਕਿਵੇਂ ਆ, ਇਹ ਵੈਦ ਕੇਸ ਹੀ ਹੈ ਜੀ।
ਜੀ।
ਹੁਣ ਤਾਂ ਫਰਜ਼ ਕਰੋ ਗਰਮੀ ਦਾ ਕਰਕੇ ਇਹਨਾਂ ਦੀ ਜੱਤ ਫਰ ਵਗੈਰਾ ਕੱਟਦੀ, ਆਹ ਪਹਿਚਾਣ ਹੈ ਜੀ।
ਹੂੰ। ਹੂੰ।
ਠੀਕ ਹੈ ਜੀ। ਕਿਉਂ ਫਿਰ ਤੁਸੀਂ
ਨਹੀਂ, ਛਿਆਨਵੇਂ ਸੌ ਦਾ ਲਿਆਂਦਾ ਸੀ ਕਿ ਛਿਆਨਵੇਂ ਹਜ਼ਾਰ ਦਾ?
ਵਾਹ ਜੀ ਵਾਹ,
ਨਹੀਂ, ਤੁਸੀਂ ਪੰਜਾਹ ਸੱਠ ਹਜ਼ਾਰ ਕੀਮਤ ਕਹਿ ਹੁਣ।
ਨਹੀਂ ਜੀ ਅੱਜ ਦੇ ਅਕੋਰਡਿੰਗ ਉਦੋਂ ਮਾਰਕੀਟ ਇੰਨੀ ਅਪ ਸੀ,
ਅੱਛਾ, ਆਪ ਹਾਂ ਕਹੋ ਸਾਹਿਬ।
ਉਦੋਂ ਮਾਰਕੀਟ ਇੰਨੀ, ਉਦੋਂ ਜੀ ਇੱਕ ਨਾ ਗਰੁੱਪ ਬਣਿਆ ਹੁੰਦਾ ਆ, ਗਰੁੱਪ ਬਣਿਆ ਵਾ, ਉਹਦੇ ਵਿੱਚ ਜਿਹੜੇ ਮੇਲ ਆ ਉਹਨਾਂ ਦੀ ਸੇਲ ਪਰਚੇਜ ਦੀ ਬੋਲੀ ਲੱਗਦੀ।
ਹਾਂ ਜੀ। ਜਾਣੀ ਕਿ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ ਮਾਰਕੀਟ 'ਚ।
ਮੈਂ ਕਿਹਾ ਜੀ ਹਾਂਜੀ ਹਾਂਜੀ, ਜਾਣੀ ਕਿ ਫਰਜ਼ ਕਰੋ ਚਮਕੌਰ ਚੰਨ ਵਾਲ ਨੇ ਸੌਦਾ ਕੀਤਾ ਸੀ, ਦਿੱਲੀ ਵਾਲੇ ਸੈਂਟੀ ਤੋਂ ਲਿਆ ਸੀ,
ਜੀ। ਜੀ।
ਤਕਰੀਬਨ ਲੱਖ ਰੁਪਏ 'ਚ ਘਰੇ ਵੜਿਆ ਸੀ।
ਠੀਕ ਹੈ।
ਉਦੋਂ ਮਾਰਕੀਟ ਹੀ ਇੰਨੀ ਜ਼ਿਆਦਾ ਸੀ, ਠੀਕ ਹੈ ਨਾ ਜੀ।
ਉਹ ਨਹੀਂ ਸੀ। ਹਾਂ। ਹੂੰ।
ਅਤੇ ਬਾਕੀ ਇੱਕ ਗੱਲ ਆ ਜੀ, ਆਪਾਂ ਨੂੰ ਤਾਂ ਆਪਾਂ ਨੂੰ ਕੋਈ ਇਹ ਮਾਰਕੀਟ ਦਾ ਮਤਲਬ ਨਹੀਂ ਜੀ, ਆਪਣਾ ਜਾਨ ਤੋਂ ਵੱਧ ਰੱਖਿਆ ਵਾ।
ਠੀਕ ਠੀਕ।
ਠੀਕ ਹੈ ਜੀ।
ਅੱਛਾ, ਇੱਕ ਤੁਸੀਂ ਆ ਇਹ ਪਿੱਛੇ ਤੋਂ ਉਹ ਮੈਂ ਵੇਖਿਆ ਹੀ ਵਾਲ ਕੱਟੇ ਦਾ ਮਤਲਬ ਕੀ ਆ ਜਿਵੇਂ ਇਹ ਇਹਦਾ ਕੀ ਰੀਜਨ ਹੈ ਜੀ?
ਹਾਂਜੀ, ਇਹਦਾ ਮਤਲਬ ਇਹਦਾ ਰੀਜਨ ਵੀਰੇ, ਜਦੋਂ ਸਿਆਲ ਆਉਂਦਾ, ਦੇਖੋ ਇਹਨਾਂ ਨੂੰ ਠੰਡ ਲੱਗਦੀ ਆ ਅਤੇ ਉਦੋਂ ਮਰਜ਼ੀ ਕਰੋ ਇਹਨਾਂ ਦੇ ਕੋੜ ਰੱਖਣਾ ਪੈਂਦਾ, ਕਿਉਂਕਿ ਜਾਨਵਰ ਬਾਹਰ ਕੱਢਣਾ ਪੈਂਦਾ, ਤੁਸੀਂ ਸਾਰੀ ਗੱਲ ਸਮਝਦੇ ਹੋ, ਕਿਉਂਕਿ ਠੰਡ ਮੰਨਦੇ ਆ।
ਜੀ। ਜੀ। ਹਾਂਜੀ। ਹਾਂਜੀ।
ਹੁਣ ਜਿੱਦੇ ਇੱਕ ਮਾਰਚ ਆ ਗਿਆ,
ਹਾਂਜੀ ਹਾਂਜੀ।
ਜਿੱਦੇ ਇੱਕ ਮਾਰਚ ਆ ਗਿਆ, ਜੇ ਆਪਾਂ ਮਗਰਲੇ ਮਗਰਲੇ ਪਾਸੇ ਉਹਨਾਂ ਦੀ ਸਾਰੀ ਕਟਿੰਗ ਕਰਤੀ, ਕਿਉਂਕਿ ਜਾਨਵਰ ਗਰਮੀ ਆ ਜੀ, ਜਿੱਦਾਂ ਵੀ ਜੋ ਵੀ ਆ, ਅਤੇ ਉਸ ਗਰਮੀ ਦਾ ਕਰਕੇ ਫਰਜ਼ ਕਰੋ ਮਗਰੋਂ ਕੱਟਤੀ, ਕਿਉਂਕਿ ਜਾਨਵਰ ਫਰਜ਼ ਕਰੋ ਕਿਉਂ ਕਿਉਂ ਵੈਸੇ ਹੀ ਜਾਨਵਰ ਗਰਮ ਹੁੰਦਾ।
ਜੀ। ਕਰਮ। ਹੂੰ।
ਨੰਬਰ ਦੋ, ਜਿਹੜਾ ਕੁੱਤੇ ਨੂੰ ਮੁੜਕਾ ਨਹੀਂ ਆਉਂਦਾ,
ਜੀ।
ਇਹਨੇ ਆਪਦਾ ਮੁੜਕਾ ਜੀਭ ਰਾਹੀਂ ਬਾਹਰ ਕੱਢਣਾ।
ਠੀਕ ਹੈ।
ਠੀਕ ਹੈ ਜੀ। ਬਾਕੀ ਤਾਂ ਅਲੱਗ ਅਲੱਗ ਫਾਰਮੂਲੇ ਮੇਰੀ ਕਿਤਾਬ 'ਚ ਨਹੀਂ ਆਉਂਦਾ, ਕਿਸੇ ਦੀ ਕਿਤਾਬ 'ਚ ਆਉਂਦਾ ਹੋਵੇ ਡਜ਼ਨਟ ਮੈਟਰ ਆ।
ਜੀ। ਠੀਕ ਹੈ।
ਵੀ ਆਪਾਂ ਨੂੰ ਕੋਈ ਫਰਜ਼ ਕਰੋ ਕੋਈ ਬੰਦਾ ਫਰਜ਼ ਕਰੋ ਲਾਈਵ ਸੁਣ ਕੇ ਜਾਂ ਫਰਜ਼ ਕਰੋ ਵੀਡੀਓ ਸੁਣ ਕੇ ਕੋਈ ਮਾਈਂਡ ਨਾ ਕਰੇ, ਜਿੰਨੇ ਤੱਕ ਮੇਰੀ ਥਿੰਕਿੰਗ ਆ ਨਹੀਂ ਆਉਂਦਾ।
ਹਾਂ। ਹਾਂ। ਜੀ।
ਠੀਕ ਹੈ ਨਾ ਜੀ। ਕਿਉਂ ਮੁੜ ਕੇ ਆਉਣ ਦੇ ਨਾਲ ਫਿਰ ਤੁਹਾਨੂੰ ਪਤਾ ਹੀ ਹੈ ਜੀ, ਜਿੱਦਾਂ ਵੀ ਜੋ ਵੀ ਆ।
ਬਿਲਕੁਲ। ਹੂੰ।
ਇਹ ਸੀਗਾ ਜੀ ਆਪਣਾ ਸ਼ਿਟ ਜੂ ਬਗੀਰਾ ਜੀ।
ਤੇ ਇੱਧਰ ਇੱਕ
ਇਹ ਵੀ ਸ਼ੈੱਡ ਜੋ ਆ ਗਈ।
ਅੱਛਾ, ਇਹ ਫੇਰ ਮੇਲ ਫੀਮੇਲ ਨੇ?
ਨਹੀਂ, ਦੋਨੇ ਮੇਲ ਆ ਜੀ, ਦੋਨੇ ਸਟੱਡ ਆ ਜੀ ਇਹ।
ਅੱਛਾ, ਦੋਨੇ ਮੇਲ ਨੇ, ਠੀਕ ਹੈ।
ਠੀਕ ਹੈ ਜੀ।
ਹੂੰ।
ਤੇ ਇਹ ਇੱਧਰ ਫਰਜ਼ ਕਰੋ ਵੀ ਆਪਣਾ ਇਹ ਇਹ ਵੀ ਲੁਧਿਆਣੇ ਤੋਂ ਲਿਆ ਸੀ।
ਅੱਛਾ, ਇਹ ਲੁਧਿਆਣੇ ਤੋਂ।
ਹਾਂਜੀ ਹਾਂਜੀ।
ਇਹ ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਉਮਰ ਤਕਰੀਬਨ ਡੇਢ ਸਾਲ।
ਤੇ ਲਿਆਂਦਾ ਕਿ ਕਿੰਨੀ ਉਮਰ ਦਾ ਸੀ?
ਇਹ ਢਾਈ ਕੁ ਮਹੀਨੇ ਦਾ ਬੱਚਾ ਸੀ।
ਢਾਈ ਮਹੀਨੇ। ਇਹਦੀ ਕੀਮਤ ਕਿੰਨੇ ਕਿੰਨੇ ਕੁ ਦਾ ਲਿਆਂਦਾ?
ਇਹ ਉਦੋਂ ਪਚਵੰਜਾ ਹਜ਼ਾਰ ਦਾ ਪਿਆ ਸੀ।
ਤੇ ਅੱਜ ਕੀਮਤ ਘਟੀ ਕਿ ਅਪ ਹੋਈ ਹੈ?
ਨਹੀਂ, ਮਾਰਕੀਟ ਦੇ ਹਿਸਾਬ ਨਾਲ ਤਾਂ ਜੀ ਇਹਦੀ ਕੀਮਤ ਨਹੀਂ ਘਟੀ।
ਠੀਕ ਆ।
ਠੀਕ ਹੈ ਜੀ, ਕਿਉਂਕਿ ਬਲੱਡ ਲਾਈਨ ਆ ਜੀ।
ਅੱਛਾ,
ਫਰਜ਼ ਕਰੋ ਖਾਨਦਾਨ ਬੋਲਦਾ, ਇਹਨਾਂ ਦੇ ਵਿੱਚ ਖਾਨਦਾਨ ਬੋਲਦਾ, ਰਿਜ਼ਲਟ ਬੋਲਦਾ।
ਬਿਲਕੁਲ, ਹਾਂਜੀ ਹਾਂਜੀ, ਰਿਜ਼ਲਟ ਬੋਲਦਾ। ਹਾਂ।
ਠੀਕ ਹੈ ਨਾ ਜੀ।
ਅੱਛਾ ਜੀਵਨ ਜੀ, ਅਹ ਜਿਹੜਾ ਆਪਾਂ ਸਮਾਂ ਦਿੰਦੇ ਆ ਨਾ ਵੀ ਸੁਬਾਹ ਕਿੰਨਾ ਕੁ ਸਮਾਂ ਲਾਉਣਾ ਇਹਨਾਂ ਦੀ ਦੇਖਭਾਲ ਤੇ, ਤੇ ਸ਼ਾਮ ਨੂੰ ਕਿੰਨਾ ਕੁ ਜਾਂ ਦੁਪਹਿਰੇ, ਤੇ ਸਾਰੀ ਦਿਹਾੜੀ ਆਪਾਂ ਨੂੰ ਅਹ, ਸਾਂਭ ਸੰਭਾਲ ਕਰਨੀ ਪੈਂਦੀ ਹੈ?
ਹਾਂਜੀ, ਦੇਖੋ ਰਾਜੂ ਵੀਰੇ, ਬਹੁਤ ਵਧੀਆ ਗੱਲ ਕੀਤੀ। ਦੇਖੋ, ਜਿਹੜਾ ਸਮਾਂ ਜਦੋਂ ਜਦੋਂ ਕੋਈ ਫੀਮੇਲ ਡਿਲੀਵਰੀ ਵਾਲੀ ਆ, ਉਹਨੂੰ ਅਲੱਗ ਕਰਨਾ ਪੈਣਾ।
ਹਾਂਜੀ ਜੀ, ਠੀਕ ਹੈ
ਠੀਕ ਹੈ ਨਾ, ਉਹ ਇਹਨਾਂ ਦੇ ਵਿੱਚ ਨਹੀਂ ਰਹਿ ਸਕਦੀ।
ਜੀ।
ਤੇ ਬਾਕੀ ਜਿਹੜਾ ਸਮਾਂ ਜਦੋਂ ਸਵੇਰੇ ਉੱਠਦੇ ਆ ਤੇ ਆਪਾਂ ਨੂੰ ਇਹ ਉਠਾਉਂਦੇ ਆ।
ਹਾਂਜੀ, ਠੀਕ ਹੈ,
ਪਹਿਲਾਂ ਕਹਿੰਦੇ ਕੁੱਕੜ ਚਾਰ ਵਜੇ ਬਾਂਗ ਦਿੰਦਾ ਸੀ,
ਬਿਲਕੁਲ ਦਿੰਦਾ।
ਸੁਣਨ ਚ ਆਉਂਦਾ, ਮੈਂ ਕਦੇ ਕੋਈ ਦਿੰਦਾ ਨਹੀਂ ਦੇਖਿਆ।
ਹਾਂਜੀ। ਹੂੰ।
I don't know, ਆਪਾਂ ਰੱਖੇ ਨਹੀਂ, ਆਪਾਂ ਰੱਖੇ।
ਆਪਾਂ ਰੱਖੇ ਨਹੀਂ ਹੋ।
ਹੁਣ ਇਹਨਾਂ ਨੇ ਜਦੋਂ ਫਰਜ਼ ਕਰੋ ਵੀ ਸਵਾ ਚਾਰ, ਸਾਢੇ ਚਾਰ ਹੋ ਗਏ, ਆਪਣੇ ਬਾਬਾ ਬੋਲ ਪਿਆ, ਬਾਬਾ ਬੋਲਦਾ ਤੇ ਇਹਨਾਂ ਨੇ ਨਾਲ ਦੀ ਨਾਲ ਹੀ ਕਹਿਣਾ, ਭਾਈ ਸਾਡੇ ਵੀ ਗੇੜੇ ਕਢਾ ਦੇ।
ਹਾਂਜੀ, ਬਾਬਾ ਬੋਲਦਾ ਜਦੋਂ। ਬਿਲਕੁਲ।
ਠੀਕ ਹੈ ਨਹੀਂ?
ਅੱਛਾ, ਗੇੜੇ ਕਢਾਉਣੇ ਪੈਂਦੇ।
ਹਾਂਜੀ, ਬਾਹਰ ਫਰਜ਼ ਕਰੋ ਲੈਟਰੀਨ ਬਾਥਰੂਮ ਕਰਵਾ ਲਈਦਾ, ਖੁੱਲ੍ਹੇ ਛੱਡ ਲੈਂਦੇ ਹਾਂ।
ਹਾਂਜੀ।
ਮੈਨੂੰ ਬੜੇ ਸਿਆਣੇ ਆ ਜੀ।
ਹੂੰ।
ਜਿਹੜੇ ਤੋਂ ਫਰਜ਼ ਕਰੋ ਆਪਾਂ ਨੂੰ ਰੋਟੀ ਮਿਲਦੀ ਆ ਤਾਂ ਇਨਸਾਨ ਵੀ ਖਹਿੜਾ ਨਹੀਂ ਛੱਡਦਾ, ਜਿੱਦਾਂ ਵੀ ਜੋ ਵੀ ਆ।
ਬਿਲਕੁਲ ਬਿਲਕੁਲ। ਹੂੰ। ਤੇ ਇੱਕ ਇਹ ਨਸਲ ਕਿਹੜੀ ਸਰ ਜੀ?
ਤੇ ਇਹ ਵੀ ਫਰਜ਼ ਕਰੋ ਵਾਈਟ ਪੌਮ ਆ ਜੀ।
ਅੱਛਾ, ਉਹਦੇ ਨਾਲ ਦਾ ਆ ਗਿਆ
ਹਾਂਜੀ, ਇਹ ਆ ਗਿਆ ਜੀ, ਇਹ ਸਨੋ ਵਾਈਟ ਆ ਜੀ।
ਜੀ।
ਠੀਕ ਹੈ ਜੀ, ਇਹ ਕੈਸਪਰ ਦੀ ਬਲੱਡ ਲਾਈਨ ਦਾ ਜਾਨਵਰ ਆ।
ਠੀਕ ਹੈ।
ਇਹ ਵੀ ਰਾਜੂ ਬਾਈ ਫਰਜ਼ ਕਰੋ ਵੀ ਆਪਾਂ ਕੋਈ ਐਮਰਜੈਂਸੀ ਪ੍ਰੋਗਰਾਮ ਬਣ ਗਿਆ ਆਪਣਾ, ਜਾਨਵਰ ਕੋਈ ਨਵਾਇਆ ਧੋਇਆ ਨਹੀਂ।
ਅੱਛਾ ਅੱਛਾ ਅੱਛਾ, ਠੀਕ ਹੈ। ਹਾਂ।
ਠੀਕ ਹੈ ਨਾ ਜੀ।
ਹੂੰ
ਤੇ ਰਾਜੂ ਆਪਣਾ ਮਿੱਤਰ ਆ ਜੀ।
ਹੂੰ, ਹਾਂ
ਠੀਕ ਹੈ ਜੀ। ਤੇ ਇਹ ਵੀ ਫਰਜ਼ ਕਰੋ ਆਪਣੇ ਕੈਸਪਰ ਆ ਜੀ, ਕੈਸਪਰ ਕੁੱਤਾ ਨਾ ਵਧੀਆ ਨਾਂ।
ਜੀ। ਤਕਰੀਬਨ ਸਾਰੇ ਨਸਲ ਦੀ ਹੈ ਆਪਣੇ ਕੋਲ, ਹੈ ਨਾ?
ਹਾਂਜੀ, ਦੇਖੋ ਜੀ, ਇਹਨਾਂ ਦੇ ਵਿੱਚ ਜਿਹੜਾ ਖਾਨਦਾਨ ਆ ਰਾਜੂ ਵੀਰੇ, ਬੜਾ ਮਾਇਨਾ ਰੱਖਦਾ।
ਹਾਂ। ਅੱਛਾ ਅ, ਅ, ਜੀਵਨ ਜੀ, ਇਹ- ਇਹਦੇ ਨਾਲ ਦੇ ਰੁਜ਼ਗਾਰ ਦੇ ਨਾਲ ਹੋਰ ਆਪਣਾ ਰੁਜ਼ਗਾਰ ਚੱਲਦਾ ਕੋਈ ਹੋਰ ਕੋਈ ਸ਼ੌਂਕ ਇੱਕ ਨਾ?
ਦੇਖੋ ਜੀ, ਜਿਹੜੀ ਰੁਜ਼ਗਾਰ ਦੀ ਗੱਲ ਆ ਤੇ ਸ਼ੌਂਕ ਦੀ ਗੱਲ ਆ।
ਓਏ ਟਿੱਟੂ।
ਹੂੰ,
ਦੇਖੋ ਜੀ, ਆਪਣਾ ਪਿਤਾ ਪੁਰਖੀ ਕਿੱਤਾ, ਜੋ ਆਰਾ ਲੱਗਿਆ ਹੋਇਆ, ਆਟਾ ਚੱਕੀ ਲੱਗੀ ਹੋਈ ਆ।
ਜੀ, ਹਾਂਜੀ ਜੀ
ਠੀਕ ਹੈ ਨਾ ਜੀ। ਜੇ ਫਰਜ਼ ਕਰੋ ਝੋਨੇ ਵਾਲੀ ਹੋਈ ਤਾਂ ਫਰਜ਼ ਕਰੋ ਟੋਕੇ ਲਾਉਣੇ ਆ, ਜਾਂ ਇਹ ਪਿਤਾ ਪੁਰਖੀ ਕਿੱਤਾ ਜੀ।
ਜੀ
ਡੋਲੀ ਡੋਲੀ
ਫਰਜ਼ ਕਰੋ ਮੈਨੂੰ ਸ਼ੌਂਕ ਸੀ, ਕਿੱਤਾ ਇਹ ਵੀ ਬਣ ਗਿਆ।
ਹਾਂਜੀ।
ਠੀਕ ਹੈ ਨਾ ਜੀ।
ਡੋਲੀ।
ਆਹ ਸਿਸਟਮ ਆ ਜੀ।
ਅੱਛਾ, ਜਾਂਦੇ ਜਾਂਦੇ ਅ, ਜੇ ਕੋਈ ਸਵਾਲ ਰਹਿ ਗਿਆ ਹੋਵੇ ਸਾਡੇ ਚਿੰਨ੍ਹ ਚੱਕਰ ਚੋਂ, ਕੋਈ ਅ, ਜਾਣਕਾਰੀ ਰਹਿ ਗਈ ਹੋਵੇ ਤਾਂ ਉਹਦੇ ਪ੍ਰਤੀ ਕੋਈ ਹੋਰ ਕਹਿ- ਕਹਿਣਾ ਚਾਹੁੰਦੇ ਕੁਛ?
ਹਾਂਜੀ, ਦੇਖੋ ਜੀ, ਮੈਂ ਤਾਂ ਇਹ ਗੱਲ ਕਹਿੰਦਾ ਵੀ ਕੁਆਲਿਟੀ ਰੱਖੋ ਜੀ, ਕੁਆਲਿਟੀ ਰੱਖੋ, ਕੁਆਲਿਟੀ ਦਾ ਮੁੱਲ ਆ ਜੀ।
ਜੀ। ਹੂੰ।
ਦੇਖੋ ਵੈਸੇ ਮਾਰਕੀਟ ਡਾਊਨ ਹੋਈ, ਡਾਊਨ ਹੋਣ ਦਾ ਰੀਜ਼ਨ ਕੀ ਆ? ਦੇਖੋ ਜੀ, ਜਿਹੜੀ ਕੁਆਲਿਟੀ ਉਹ ਨਹੀਂ ਡਾਊਨ ਹੋਈ।
ਹਾਂਜੀ।
ਕੁਆਲਿਟੀ ਦਾ ਤਾਂ ਨਾਂ ਅੱਜ ਵੀ ਚੱਲਦਾ ਬੱਚਾ, ਅੱਜ ਵੀ ਅੱਜ ਵੀ ਤੁਹਾਨੂੰ ਪਤਾ ਹੀ ਆ, ਕੁਆਲਿਟੀ ਕਦੇ ਵੀ ਡਾਊਨ ਨਹੀਂ ਹੁੰਦੀ, ਠੀਕ ਹੈ ਨਾ ਜੀ? ਬਾਕੀ ਸਮਾਂ ਹਰ ਇੱਕ ਚੀਜ਼ 'ਤੇ ਆਉਂਦਾ ਉਤਰਾਅ ਚੜ੍ਹਾਅ।
ਅੱਛਾ ਜੀ, ਜ਼ਿੰਦਗੀ ਨਾਲ ਜਿਹੜੀ ਟੇਢੀ ਮੇਢੀ ਆ ਨਾ, ਕਈ ਵਾਰੀ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਜ਼ਿੰਦਗੀ ਦੇ ਵਿੱਚ।
ਹਾਂਜੀ। ਨਹੀਂ ਨਹੀਂ, ਦੇਖੋ ਜੀ, ਜ਼ਿੰਦਗੀ, ਮੈਂ ਇੱਕ ਇੰਗਲਿਸ਼ ਦੀ ਕਹਾਵਤ ਤੁਹਾਨੂੰ ਦੱਸ ਦਿੰਦਾ, "Well fortunate turn is the wheel."
ਜੀ। ਹਾਂਜੀ।
ਜਿਹੜੀ ਜ਼ਿੰਦਗੀ ਇੱਕ ਪਰਮਵੀਰ ਚੱਕਰ ਵਾਂਗ ਘੁੰਮਦੀ ਹੈ।
ਬਿਲਕੁਲ।
ਜਦੋਂ ਚੱਕਰ ਘੁੰਮਦਾ ਨਾ, ਕਦੇ ਉਹਦੇ ਮਾੜੇ ਪਲ ਵੀ ਆ ਜਾਂਦੇ ਆ, ਕਦੇ ਉਹਦੇ ਚੰਗੇ ਪਲ ਵੀ ਆ ਜਾਂਦੇ ਆ।
ਹਾਂ, ਆ ਜਾਂਦੇ ਹਾਂ, ਚੰਗੇ ਵੀ ਆ ਜਾਂਦੇ ਹਾਂ।
ਹੁਣ ਜੇ ਫਰਜ਼ ਕਰੋ ਵੀ ਆਪਾਂ ਬੰਦਾ ਇਨਸਾਨ ਆ, ਆਦਮੀ, ਜਿੰਨਾ ਚਿਰ ਦਮ ਆਉਂਦਾ ਓਨਾ ਚਿਰ ਹੀ ਆਦਮੀ ਆ, ਬਾਅਦ ਦੇ ਵਿੱਚ ਤਾਂ ਕਹਾਣੀ ਖਤਮ ਆ ਜੀ।
ਜੀ। ਖਤਮ ਹੈ। ਹੂੰ।
ਨਹੀਂ, ਬੜਾ ਵਧੀਆ ਜੀ ਇਹ ਜ਼ਿੰਦਗੀ 'ਚ ਬੜੇ ਫਰਜ਼ ਕਰੋ ਵੀ ਲਾਈਨ ਨਹੀਂ ਸੀ, ਫਰਜ਼ ਕਰੋ ਵੀ ਆਪਾਂ ਕੋਈ ਹੋਰ ਕੰਮ ਕਰਦੇ ਸੀ ਅਤੇ ਪਰ ਪਰਮਾਤਮਾ ਨੂੰ ਇਹ ਮਨਜ਼ੂਰ ਸੀ।
ਹੂੰ। ਹੂੰ। ਜ਼ਿੰਦਗੀ ਜਿੰਦਾਬਾਦ ਹੈ, ਜਿੰਦਾਬਾਦ।
ਜ਼ਿੰਦਗੀ ਜਿੰਦਾਬਾਦ।
ਅੱਛਾ, ਜਾਂਦੇ ਜਾਂਦੇ ਇੱਕ ਵਾਰ ਫਿਰ ਨੰਬਰ ਬੋਲ ਦਿਓ।
ਦੇਖੋ ਜੀ, ਦੇਖੋ ਜੀ, ਮੇਰਾ ਨੰਬਰ ਹੈਗਾ ਜੀ seven six nine six four five five eight five one, ਛਿਹੱਤਰ ਨੌ ਸੌ ਚੌਂਹਠ ਪਚਵੰਜਾ ਅੱਠ ਸੌ ਇਕਵੰਜਾ। ਮੇਰਾ YouTube 'ਤੇ ਚੈਨਲ ਹੈਗਾ ਹਿੰਮਤਪੁਰਾ ਪੌਮ ਫਾਰਮ, ਠੀਕ ਹੈ ਜੀ।
ਜੀ।
ਫੇਸਬੁੱਕ 'ਤੇ ਆਈਡੀ ਆ ਜੀਵਨ ਬੱਸਣ ਦੇ ਨਾਂ 'ਤੇ, ਠੀਕ ਹੈ ਜੀ।
ਜੀ।
ਅਤੇ ਬਾਈ ਮੈਂ ਤੁਹਾਨੂੰ ਇਹ ਗੱਲ ਕਹਿੰਦਾ ਵੀ ਜੇ ਕੋਈ ਫਰਜ਼ ਕਰੋ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਮੈਥੋਂ ਲਫ਼ਜ਼ ਬੋਲਿਆ ਗਿਆ ਹੋਵੇ, ਮੈਂ ਤੁਹਾਡਾ ਛੋਟਾ ਵੀਰ ਹੋਣ ਨਾਤੇ ਮਾਫੀ ਚਾਹੁੰਦਾ ਜੀ, ਠੀਕ ਹੈ ਜੀ। ਆਪਣੀਆਂ ਗੱਲਾਂ ਕਰੈਕਟ ਹੁੰਦੀਆਂ, ਸਿੱਧੀਆਂ ਹੁੰਦੀਆਂ।
ਬਿਲਕੁਲ।
ਕਿਸੇ ਨੂੰ ਕਈ ਵਾਰੀ ਕਿਸੇ ਨੂੰ ਕੋਈ ਹਾਰਟ ਟੱਚਿੰਗ ਕਰ ਕਰ ਜਾਂਦੀ ਆ। ਮੇਰਾ ਐਕਸਪੀਰੀਅੰਸ ਮੈਂ ਤੁਹਾਨੂੰ ਦੱਸਦਾ ਜੀ, ਠੀਕ ਹੈ ਜੀ।
ਹਾਂਜੀ ਜੀਵਨ ਜੀ, ਇਸ ਵਾਸਤੇ ਜਾਂ ਤੁਹਾਡੇ ਕੋਲ ਇਸ ਤੋਂ ਅ, ਗਾਂਹ ਪਿਛਾਂਹ ਵੀ ਹੋਵੇ, ਜੇ ਗੱਲਬਾਤ ਕਰਨੀ ਹੋਵੇ ਕਿਸੇ ਨੇ, ਕਿਹੜੀ ਕਿਹੜੀ ਨਸਲ ਦੇ ਆਪਾਂ ਨੂੰ ਅ, ਬੱਚੇ ਮਿਲ ਸਕਦੇ ਆ?
ਦੇਖੋ ਜੀ, ਆਪਣੇ ਕੋਲੇ ਜਰਮਨ ਸ਼ੈਫਰਡ ਮਿਲ ਜਾਂਦੇ ਜੀ, ਲੈਬਰਾਡੋਰ ਮਿਲ ਜਾਂਦੇ ਆ, ਕਿਉਂਕਿ ਹੁਣ ਇੱਥੇ ਨਾ ਥੋੜ੍ਹਾ ਜਿਹਾ ਆਪਣੇ ਜਗ੍ਹਾ ਦੀ ਹੋਣ ਕਰਕੇ ਲੈਬਰਾਡੋਰ ਵੀ ਆਪਣੇ ਕੋਲੇ ਸਟਾਰਟਰ ਸਰਵਿਸ ਰੱਖੀ ਹੋਈ ਹੈ ਵਧੀਆ ਆਪਣੇ ਕੋਲੇ।
ਜੀ। ਹਾਂਜੀ। ਹਾਂਜੀ।
ਅਤੇ ਆਪਣੇ ਕੋਲੇ ਜਰਮਨ ਸ਼ੈਫਰਡ ਵੀ ਹੈਗੇ ਆ, ਟੋਪ ਕਲਾਸ ਹੀ ਆ।
ਜੀ। ਜੀ।
ਅਤੇ ਦੇਖੋ ਇਹਨਾਂ ਦੇ ਜਿਹੜੇ ਬੱਚੇ ਆ, ਉਹ ਫਰਜ਼ ਕਰੋ ਵੀ ਮੀਟਿੰਗ ਦੇ ਬੱਚੇ ਆਉਂਦੇ ਆ।
ਹਾਂਜੀ। ਹਾਂਜੀ।
ਜਦੋਂ ਵੀ ਫਰਜ਼ ਕਰੋ ਕਿਸੇ ਨੂੰ ਲੈਬਰਾਡੋਰ ਚਾਹੀਦਾ।
ਮੀਟਿੰਗ ਪ੍ਰਤੀ ਤੁਹਾਡੇ ਕੋਲ ਕਿਹੜੇ ਕਿਹੜੇ ਨਸਲ ਦੇ?
ਦੇਖੋ ਜੀ, ਆਹ ਸਾਰੇ ਸਟੱਡ ਹੀ ਆ ਜੀ, ਮੀਟਿੰਗ ਦੇ ਲਈ ਹੈ ਜੀ।
ਜੀ। ਅ, ਇੱਕ ਵਾਰੀ ਫੇਰ ਦੱਸ ਦਿਓ ਨਸਲ ਵਗੈਰਾ।
ਇਸ ਦੇਖੋ ਜੀ, ਆਪਣੇ ਕੋਲੇ ਜਰਮਨ ਸ਼ੈਫਰਡ ਮਿਲ ਜਾਂਦੇ, ਲੈਬਰਾਡੋਰ ਮਿਲ ਜਾਂਦੇ ਆ, ਸ਼ੈਡਜ਼ੂ ਮਿਲ ਜਾਂਦੇ ਆ, ਟੋਆਏ ਪੋਮ 'ਚ ਰੈੱਡ ਕਲਰ 'ਚ ਮਿਲ ਜਾਂਦੇ ਆ, ਵਾਈਟ ਕਲਰ 'ਚ ਮਿਲ ਜਾਂਦੇ ਆ, ਠੀਕ ਹੈ ਜੀ।
ਜੀ। ਜੀ। ਜੀ। ਜੀ।
ਬਾਕੀ ਤਾਂ ਆਪਣੇ ਕੋਲੇ ਆਪਣੇ ਡੈਸ਼ ਹੋਣੀ ਮਿਲ ਜਾਂਦੇ।
ਇਸ ਤੋਂ ਇਲਾਵਾ ਇਹ- ਇਹਦੇ ਪ੍ਰਤੀ ਹੋਰ ਕਾਰੋਬਾਰ ਵਧਾਉਣ ਦੀ ਕੋਈ ਇੱਛਾ ਹੈ?
ਨਹੀਂ, ਦੇਖੋ ਜੀ, ਜਿਹੜੇ ਫਰਜ਼ ਕਰੋ ਆਪਣੇ ਆਪਣੇ ਕੋਲ ਸਾਰੀਆਂ ਨਸਲਾਂ ਹੈਗੀਆਂ ਜੀ, ਮੇਰਾ ਮੇਰਾ ਪਰਮਾਤਮਾ ਦੀ।
ਕਿ ਤਕਰੀਬਨ ਸਾਰੀਆਂ ਨਸਲਾਂ ਹੈਗੀਆਂ? ਸਾਰੀਆਂ ਹੈਗੀਆਂ
ਜੇ ਫਰਜ਼ ਕਰੋ ਕਿਸੇ ਮੇਰੇ ਵੀਰ ਨੂੰ ਜਾਣੀ ਕਿ ਪੌਮ ਦਾ ਬੱਚਾ ਜਾਂ ਪਮੇਰੀਅਨ ਜਾਂ ਕਲਚਰ ਪੌਮ ਜਾਂ ਟੋਏ ਪੌਮ ਬੱਚਾ ਚਾਹੀਦਾ ਜਾਂ ਜਰਮਨ ਸ਼ੈਫਰਡ ਚਾਹੀਦਾ ਜਾਂ ਲੈਬਰੇਡੋਰ ਚਾਹੀਦਾ, ਜਦੋਂ ਮਰਜ਼ੀ ਮੇਰੇ ਨਾਲ ਕਨੈਕਟ ਕਰ ਸਕਦਾ।
ਜੀ।
ਠੀਕ ਹੈ ਜੀ, ਠੀਕ ਹੈ।
ਧੰਨਵਾਦ। ਵੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੇਰੇ ਨਾਲ ਨੇ ਅ, ਜੀਵਨ ਸਿੰਘ ਜੀ ਹਿੰਮਤਪੁਰਾ, ਜੋ ਕਿ ਆਪਣਾ ਜਿਹੜਾ ਇਹਨਾਂ ਦਾ ਕਾਰੋਬਾਰ ਆ, ਬਿਜ਼ਨਸ ਹੈ, ਕੁੱਤਿਆਂ ਦੇ ਪ੍ਰਤੀ ਦਿਖਾਇਆ ਤੁਹਾਨੂੰ। ਕਾਫੀ ਸਮੇਂ ਤੋਂ ਅ, ਸ਼ੌਂਕ ਆ ਜਾਂ ਸ਼ੌਂਕ ਤੁਹਾਡਾ ਰੁਜ਼ਗਾਰ ਬਣ ਗਿਆ। ਸੋ ਤੁਸੀਂ ਵੇਖ ਰਹੇ ਹੋ ਫਿਕਰਮੰਦ ਮੀਡੀਆ। ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਅ, ਨਿਰਮਲ ਸਿੰਘ ਨਿਹਾਲ ਦੀ ਰਿਪੋਰਟ। ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਉਹ ਲਿਆ ਕੇ ਨਾ ਕਲੋਜ਼ ਕਰਕੇ।
ਓਏ ਨਾ
ਹਾਂ, ਇੱਥੋਂ ਇੱਕ ਨਾ
ਓਏ ਕਿੱਟੂ,
ਡੋਲੀ ਡੋਲੀ
ਤੇਰਾ ਆ ਲਾ ਫੇਰ
ਡੋਲੀ। ਰਾਜੂ ਵੀਰ, ਆਹ ਵੈਰਾਈਟੀ ਨਹੀਂ ਮਿਲਦੀ
ਪੱਚੀ ਦਸ ਦਸ ਸਕਿੰਟ ਸਾਰਾ ਹੀ ਬਣਾਉਣਾ।
ਸਾਨੂੰ। ਬੈਠ ਬੈਠ ਤਾਂ ਚਲੇ ਜਾਣਾ।
ਜੇ ਜਾਨਵਰ ਬਾਈ ਜੇ ਤਾਂ ਆਪਾਂ ਤੜਕੇ ਤੋਂ ਬਣਾਉਣ ਲੱਗਦੇ ਫੇਰ ਪੂਰੀ ਹੋਣੀ ਨੀ ਜਾਨਵਰਾਂ ਦੀ ਵੀਡੀਓ। ਜਾਨਵਰ ਤਾਂ ਆਪਣੇ ਕੋਲੇ ਇੰਨੇ ਆ।
ਬਸ ਬਸ। ਹਾਂ,
ਸ਼ੈਡ ਜੂ ਇਹ ਵੈਦ ਪੇਪਰ ਆ,
ਹੂੰ
ਮੌਂਟੀ ਆ ਦਿੱਲੀ ਤੋਂ ਕੇ ਸੀ ਆਈ ਰਜਿਸਟਰਡ ਆ, ਇੱਕ ਇੰਡੀਆ ਦੀ ਫਰਮ ਆ ਕੇ ਸੀ ਆਈ, ਠੀਕ ਆ ਨਾ, ਰਜਿਸਟਰਡ ਆਈ।
ਜੀ, ਅੱਛਾ
ਉਹਨਾਂ ਟਾਈਮਾਂ 'ਚ ਸਤਾਨਵੇਂ ਹਜ਼ਾਰ ਦਾ ਪਿਆ
ਅੱਛਾ, ਕੀ ਬਾਤ।
ਹੋਰ ਵੀ ਸਾਡੇ ਚੱਲਦੇ ਫਿਰ ਵੀ ਜਾਇਜ਼ ਦਾ ਜਾਇਜ਼ ਆ।
ਇਹ ਕਿਹੜੀ ਨਸਲ ਹੈ?
ਸ਼ੈਡ ਜੂ ਜਾਣੀ ਕਿ ਇੰਪੋਰਟ ਬਲੱਡ ਲਾਈਨ ਆ ਜਿਹੜਾ ਆਪ ਇਹ ਚਲ ਕੋਈ ਗੱਲ ਨਹੀਂ।
ਮੇਰੇ ਮੈਂ ਇੱਧਰ ਸਾਡੀ ਲੈ ਰਿਹਾ ਗੱਲਾਂ ਕਰ, ਇਹ ਤਾਂ ਬਾਅਦ ਵਿੱਚ ਇੱਧਰ ਸਾਈਡ ਤੇ।
ਯੂਰੀ, ਇੱਧਰ ਓਏ ਕਿੱਟੂ। ਹਾਂ ਹਾਂ ਹਾਂ।